ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਜੀ ਕਬੂਤਰਾਂ ਨੂੰ ਕਰਾਂਗੇ ਜੀ ਰੰਗ। ਕਿੱਦਾਂ ਫਿਰ?
ਵਧੀਆ।
ਕੀ ਹਾਲ ਆ?
ਠੀਕ ਹੈ।
ਸੁਸਤੀ ਪਈ ਆ।
ਸਸਤੀ ਪੈ ਗਈ ਧੁੱਪੇ ਯਾਰ, ਸਾਈਕਲ ਤੇ ਆਉਣ ਨਾਲ ਮੈਂ ਥੱਕ ਗਿਆ।
ਲੈ, ਮਾੜਾ ਜਿਹਾ ਐਕਟਿਵ ਤਾਂ ਰਹਿ ਯਾਰ, ਐਡੀ ਧੁੱਪ ਆ। ਪੇਪਰ ਪਾ ਕੇ ਆਇਆ ਮੁੰਡਾ, ਥੋੜਾ ਜਿਹਾ ਨਾ ਦੂਜਾ ਹੋ ਗਿਆ, ਕੀ ਕਹਿੰਦੇ ਹੁੰਦੇ ਉਹਨੂੰ, ਪੇਪਰ ਔਖਾ ਸੀ।
ਪੇਪਰ ਪਾ ਕੇ ਆਇਆ। ਸਟਰ ਪੇਪਰ ਬਹੁਤ ਔਖਾ ਸੀ।
ਚਲੋ ਜੀ, ਆਪਾਂ ਕੱਲ ਲਾਏ ਸੀ ਰੰਗ, ਪਹਿਲਾਂ ਉਹ ਤੁਸੀਂ ਕਲਿੱਪਾਂ ਦੇਖ ਲਓ। ਆਪਾਂ ਉਧਰ ਕੋਠੇ ਤੇ ਲਾਏ ਸੀ, ਉਹਨਾਂ ਦੇ ਕਬੂਤਰਾਂ ਨੂੰ ਰੰਗ ਲਾਏ ਸੀ। ਫਿਰ ਬਾਅਦ ਚੋਂ ਅੱਜ ਆਪਾਂ ਲਾਏ ਜੀ ਆਪਣੇ ਕਬੂਤਰਾਂ ਨੂੰ ਰੰਗ।
ਲਾਉਣੀਆਂ।
ਕੰਨੀਆਂ ਮੈਂ ਕਿਹਾ ਥੱਲੇ ਕਰ ਲਾ, ਕੱਲੀ ਪੂਛ ਲਪੇਟ ਦੇ
ਪਰੇ ਤਾਂ ਰਹਿ ਮਾੜੇ।
ਹਾਂ,
ਲਾਲ ਕਰ।
ਕਿਹੜਾ ਲਾਈਏ?
ਬੂਝ ਕਿਹੜਾ ਲਾਈਏ ਮੈਂ ਉਹ?
ਫਰੋਜੀ ਲਾ ਲਵਾਂ? ਗੁਲਾਬੀ ਲਾਣੇ।
ਫਰੋਜੀ ਕਰ ਲਾ, ਨਹੀਂ ਦੂਜਾ ਗੁਲਾਬੀ ਕਰ ਦੇ ਮੇਰੇ ਹਿਸਾਬ ਨਾਲ, ਪੂਛ ਸੋਹਣੀ ਲੱਗਦੀ ਹੈ ਜੀ ਜਦੋਂ ਖੋਲਦੇ ਚਮਕ।
ਹਾਂ, ਉਹ ਚ ਪਾਲਾ, ਜੇ ਚ ਕਲਮ ਪੈਂਦੀ ਆ ਦੇਖ ਲਾ, ਉਹ ਚ ਪਾਲਾ।
ਕਿੱਚ ਇਤਨੀ ਪੈਣੀ ਕਲਮ।
ਲਾ ਦੇ
ਇੰਨੇ ਲਾਉਣੀ ਆ।
ਸਾਰੀ ਪੂਛ ਕਰਨੀ ਆ ਖੋਲੋ ਥੋੜੀ।
ਨਹੀਂ ਨਹੀਂ ਨਹੀਂ, ਟੋਰੀ ਬੂਝ ਕਰਨੀ ਆ। ਹਾਂ, ਇਦਾਂ ਪਿਛਾਂ ਨੂੰ ਬਸ ਇਦਾਂ ਸਿੱਧਾ ਰੱਖ ਮੂਹਰੇ ਵੀ
ਪੂਛਾਂ ਕੱਲੀਆਂ ਪੈ ਜੇ ਕਰ ਦਈਏ।
ਦੇਖ ਲਾ ਐਨ ਚੱਜ ਨਾਲ। ਆ ਦੇ ਆ ਦੇ, ਇਦਾਂ ਖੋਲ ਕੇ, ਇਦਾਂ ਵਿੱਚੋਂ ਖੋਲ ਕੇ। ਹਾਂ ਹਾਂ, ਲਾਈਨਿੰਗ ਬਰੋਬਰ। ਹਾਂ
ਗਈ ਆ ਨਾ ਬਰੋਬਰ।
ਹਾਂ,
ਹੁਣ ਬਣੀ ਗੱਲ।
ਜੈਸੇ ਇਦਾਂ ਦੇਖ ਨਾ, ਲੈਵਲ 'ਚ ਵੀ ਹੋਣੀ ਚਾਹੀਦੀ ਹੈ ਪੂਛ।
ਲੈਵਲ ਚ ਨਹੀਂ।
ਲੈਵਲ 'ਚ ਦੇਖ, ਤੇਰੀ ਲਾਈਨ ਟੇਢੀ ਨਾ ਹੋਵੇ।
ਅਰੇ ਇੱਧਰੋਂ ਘੱਟ ਆ, ਇੱਧਰੋਂ ਜ਼ਿਆਦਾ।
ਹਾਂ, ਇੱਧਰੋਂ ਲਾ। ਹਾਂ, ਐਨ ਆਰਾਮ ਨਾਲ ਲਾ, ਆਪਣੇ ਕਿਹੜਾ ਕੋਈ ਮਗਰ ਪਿਆ। ਤੇ ਉੱਡਦਾ ਸੋਹਣਾ ਲੱਗਦਾ ਜਾਨਵਰ। ਉਹ ਵੀ ਮਿੱਤਰੋ ਕਰਤੀ ਆ ਟੋਰੀ ਪੂਛ।
ਬਸ।
9 ਵਜੇ ਦੀ ਸਮੈਲ ਆਉਂਦੀ ਹੈ ਨਾ।
ਇਹ ਦੇਸੀ ਜੁਗਾੜ ਤਾਂ ਹੈਗਾ ਹੀ ਆ।
ਦੇਸੀ ਫੂਕਾ ਮਾਰ ਲਾ ਦੋ ਮੈਂ।
ਫੂਕਾ ਮਾਰੀ ਜਾਂਦੇ।
ਇਹ ਦੁਪਹਿਰ ਨੂੰ ਅਜੇ ਲਾਏ ਜਾਂਦੇ ਰੰਗ, ਉਦੋਂ ਹੀ ਸੁੱਕ ਜਾਂਦੇ ਆ।
ਹਾਂ, ਮੈਂ ਉਹਦਾ ਤੇਰੇ ਫੋਨ ਕਰਦਾ ਸੀ ਤੈਨੂੰ ਦੁਪਹਿਰੇ।
ਦੁਪਹਿਰ ਨੂੰ ਲਾਓ, ਐ ਮਾੜਾ ਧੁੱਪੇ ਕਰੋ ਨਾਲ ਹੀ ਹੈ।
ਛੱਡਦੀ ਏਦਾਂ ਹੀ, ਛੱਡਦੀ ਅੰਦਰ ਹੌਲੀ ਦਿਨਾਂ ਮੈਂ ਕਹਿੰਦਾ ਬਿਠਾ ਦੇ।
ਹੋਰ ਛੱਡ ਦੇ ਜੇ ਬਣਾ ਦੇ ਫਿਲਮ ਬਈ ਮੁੰਡੇ ਦੀ, ਛੱਡ ਦੇ।
ਚਲੋ।
ਅਜੇ ਨਾਲ ਹੀ ਉਡਾਉਣੇ ਆ ਕਬੂਤਰ।
ਹਾਂ
ਕਬੂਤਰ ਅਜੇ ਦੇ ਹੋਊਗੇ, ਅਸੀਂ ਤੇ ਸ਼ੁਗਲ ਮੇਲਾ ਹੀ ਕਰਨਾ ਫੜ।
ਹਾਂ ਹਾਂ,
ਅਸੀਂ ਤਾਂ ਇਹਦੇ ਮਗਰ ਲਾ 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 ਕਰਨੀ ਆ।
ਇਹਦੇ ਵੀ ਲਾਉਣਾ
ਇਹਦੇ ਵੀ ਆ, ਇਹਦੇ ਕਿਹਦੇ ਵੱਖਰੀ ਲਾ ਦਈਏ?
ਸਾਰੇ ਕਰ ਦੇਣੇ। ਇਹਦੇ ਟੂਸਾ ਲਾ ਦਿਓ।
ਆਹ ਜਿਹੜਾ ਆ,
ਇਹ ਫਰੋਜੀ ਆ
ਬੁਲਾ ਲੈਣਾ
ਫਰੋਜੀ ਕੰਨੀਆਂ ਕਰਦੀ
ਗੁਲਾਬੀ।
ਧੋ ਇਹਨੂੰ ਹੁਣ।
ਚੱਲ ਅੱਗੇ
ਕਿ ਝਾਲਰ ਲਾ ਦਈਏ?
ਆਹ ਇਹ ਪਾਣੀ ਆ।
ਝਾਲਰ ਲਾ ਦਈਏ।
ਜਿੱਦਾਂ ਦਾ ਬਣਾਇਆ ਤੂੰ ਹਨਾ ਆਪਣੇ ਵਾਲਾ, ਇਦਾਂ ਦਾ ਬਣਾ ਦੇ ਟੂਸਾ ਜੇ ਹੈ ਲਾ ਦੇ।
ਇੱਥੋਂ ਏਦਾਂ ਝਾਲਰ ਲਾ ਦਈਏ ਥੱਲੇ ਥੱਲੇ ਮਾੜੀ ਮਾੜੀ।
ਚਲੋ ਗੁਲਾਬੀ।
ਰਵੀ ਨੇ ਇੱਕ ਦੇ ਬਣਾਈ ਸੀ ਝਾਲਰ, ਗੁਲਾਬੀ ਝਾਲਰ ਬਣਾ ਦੇ।
ਚਲੋ
ਵੀਡੀਓ 'ਚ ਇੱਕ ਵਧੀਆ ਲੱਗੂ।
ਚਲੋ ਕਰੋ ਇਹਨੂੰ ਪਲਟਾਓ, ਇਸਕੇ ਝਾਲਰ ਬਣਾਓ।
ਜੱਸਿਆ ਹੁਣ ਤੂੰ ਧਿਆਨ ਨਾਲ ਲਾਈ, ਡਿਜ਼ਾਈਨ ਨਾ ਖਰਾਬ ਕਰਦੀ।
ਹੁਣ ਸਾਰਾ ਤੇਰੇ ਹੱਥ ਆ।
ਉਹ ਤੋਂ ਸ਼ੁਰੂ ਹੋ ਜਾ। ਆਹੋ ਆਹੋ,
ਇੱਥੋਂ ਜਾਊਂਗਾ।
ਝਾਲਰ ਬਣਾਉਣੀ ਆ। ਹਾਂ, ਇਦਾਂ ਬਸ ਇੱਥੋਂ ਬਰਸ਼ ਹੁਣ ਬਰਾਬਰ ਹੀ ਆਉਂਦਾ ਜਾਵੇ ਬਸ। ਹਾਂ ਹਾਂ ਹਾਂ, ਯੱਸਾ ਜੱਸੇ ਨੂੰ ਵੀ ਪੇਂਟ ਦਾ ਕੰਮ ਸਿਖਾ ਦਿੰਦੇ ਆ, ਕਲਮ ਤਾਂ ਸੋਹਣੀ ਚਲਾਉਂਦਾ।
ਨਹੀਂ ਨਹੀਂ, ਖੁੱਡਿਆਂ ਦੇ ਕਬੂਤਰ ਬਣਾਇਆ ਕਰਾਂਗੇ।
ਹਾਂ, ਵਾਹ ਵਾਹ ਵਾਹ, ਬਰੋਬਰ ਬਣਾ ਜੱਸਾ, ਝਾਲਰ ਬਰੋਬਰ ਚਾਹੀਦੀ ਆ। ਥੋੜਾ ਅੱਗੇ ਕਰ ਆ ਵਾਲਾ।
ਹਾਂ, ਤਾਂ ਇਹ ਬੱਚਾ ਉੱਠ ਖੜਿਆ ਹੁਣ, ਆਪੇ ਉੱਡ ਗਿਆ ਓਏ।
ਚੱਲ ਬਰੋਬਰ ਹੀ
ਹਾਂ, ਤਾਂ ਫਿਰ ਨਹੀਂ, ਉਹ ਦੂਆ ਆ, ਇਹਦਾ ਭਰਾ ਆ।
ਜਿਹੜਾ ਤੂੰ ਕਹਿੰਦਾ ਉੜਿਆ ਨੀ।
ਲਓ ਜੀ, ਬਣ ਗਈ ਝਾਲਰ ਇੱਕ ਦੀ।
ਝਾਲਰ ਵਾਲੇ ਬਣੀ ਨਹੀਂ, ਇੱਥੋਂ ਰਹਿੰਦੀ ਆ।
ਉਧਰ ਬਣਾਓ ਇੱਥੇ ਤੱਕ। ਸਹੀ ਨਹੀਂ ਹੈਗੀ, ਉੱਚੀ ਨੀਵੀਂ ਆ।
ਜੱਸੇ ਚੱਜ ਨਾ ਕਰ।
ਆ ਉਹ ਭੈਣ ਚੋ ਚਿੜੀ ਜੀ ਬੋਲਣ ਲੱਗ ਪਈ, ਚੱਕ
ਹਾਂ,
ਨਹੀਂ, ਉਹ ਚਿੜੀ ਇੱਧਰ ਤੋਤਾ ਆ।
ਉਧਰੋਂ ਵੀ ਕਰ ਬਰੋਬਰ ਇਹ।
ਇੱਧਰ ਵੀ
ਹਾਂ ਹਾਂ ਹਾਂ, ਥੋੜਾ ਲਾ ਬਸ, ਮੈਂ ਬਰੋਬਰ ਕਰਨਾ, ਮੁੜ ਕੇ ਉੱਤੇ ਉੜਦਾ ਸਹੀ ਲੱਗੇ।
ਇੱਥੋਂ ਕਹਣਾ ਹੁਣ ਇਹਨੂੰ ਦੇਖੋ ਤਾਂ ਸਹੀ।
ਛੱਡ ਦੋ।
ਹੂੰ ਕਿੱਦਾਂ ਮੈਂ
ਦੂਜੇ ਪਾਸੇ ਵੀ ਲਾਉਣਾ।
ਆ ਵੀ ਇਹਨਾਂ ਦੀ ਹੁਣ ਇਕੱਠੇ ਜੇ ਫਿਰਦੇ, ਇਹਨਾਂ ਦੀ ਵੀਡੀਓ ਬਣਾਈ।
ਚਾਚਾ ਟੁੱਸਿਆ ਟੁੱਸਿਆ। ਚਾਚਾ, ਇੱਕ ਆਪਾਂ ਏਦਾਂ ਦਾ ਕਰਨਾ, ਇੱਕ ਆਪਾਂ ਏਦਾਂ ਦਾ ਕਰਨਾ,
ਕਿੰਨੇ ਘੰਟੇ ਹੋ ਗਏ ਉੜਦੇ ਨੂੰ?
ਕਿੰਨੇ ਘੰਟੇ ਹੋ ਗਏ?
ਪਰ ਉਹਦੇ ਆਪਾਂ ਇੱਥੋਂ ਗੁਲਾਬੀ ਕਰਨਾ।
2 ਵਜੇ ਛੱਡਿਆ ਸੀ, ਕਿੰਨਾ ਟਾਈਮ ਹੋ ਗਿਆ?
6 ਵੱਜ ਗਏ ਹੋਣੇ ਆ।
6 ਵੱਜ ਗਏ, 4 ਘੰਟੇ ਹੋ ਗਏ ਆ।
8 ਹੀ ਬੋਲਣ ਲੱਗ ਗਿਆ।
8-8 ਘੰਟੇ ਲਾਊ।
ਆਹੋ, ਹਲੇ ਤੀਜੀ ਚੌਥੀ ਉਡਾ ਰਿਹਾ।
8 ਘੰਟੇ,
16
ਉਹ ਤਾਂ ਬੱਚਾ ਬਹਿ ਕੇ ਉੱਡਿਆ।
8 ਘੰਟੇ ਛੱਡ ਤੂੰ।
16 32।
ਦੇਣ ਮਾਰੂ ਦੇਣ, ਟੈਨਸ਼ਨ ਨਾ ਲਾ ਤੂੰ।
ਕਿੰਨਾ ਚਿਰ ਹੋ ਗਿਆ ਉੜਦੇ ਨੂੰ ਇਹਨੂੰ?
ਦੇਖ ਲਾ, 6 ਘੰਟੇ ਹੋ
ਕਰਦੇ ਆ।
ਦੁਪਹਿਰ ਦਾ ਛੱਡਿਆ, ਸ਼ਾਮ ਹੋ ਗਈ ਆ।
ਗਏ ਆ, 4 ਘੰਟੇ ਹੋ ਗਏ, 4 ਘੰਟੇ।
ਪਰ ਹੋਇਆ ਹਲੇ।
8 ਹੀ ਬੋਲਣ ਲੱਗ ਗਿਆ। ਤੂੰ ਕੀ ਕਰੀ ਜਾਂਦਾ?
ਉਹ ਰੰਗ ਕੀ ਬਣਿਆ ਬਣਾਇਆ ਲਿਆਂਦਾ।
ਤੂੰ ਮਸ਼ਹੂਰੀ ਆ ਵਿੱਚ
ਬਣਾਇਆ ਹਾਲੇ ਤਾਂ ਬਣਾ ਕੇ ਨਾ ਹਲਾਈ ਆ।
ਐ ਤੇਰੀ ਸਮਾਈ
ਪੂਛ ਕਰਨੀ ਆ ਵੀ ਕਿ ਏਦਾਂ ਰਹਿਣ?
ਤੇ ਕੈਮੀਕਲ ਰਿਐਕਸ਼ਨ ਆ।
ਹੈ।
ਤੇ ਕੈਮੀਕਲ ਰਿਐਕਸ਼ਨ ਆ।
ਕੈਮੀਕਲ।
ਉਹ ਬਾਇਓ ਹੈਜ਼ਰਡ, ਬਾਇਓ ਹੈਜ਼ਰਡ।
ਪੂਛ ਕਰਨੀ ਕਿ
ਇੱਧਰ ਕਬੂਤਰ ਆ ਗਏ।
ਚਾਚਾ, ਮੈਂ ਕੀਤਾ ਈ ਫਰੋਜੀ
ਓਕੇ ਸਹੀ ਆ।
ਕਰ ਲਾ, ਕਰਨੀ ਤਾਂ ਮੜੀ
ਕਾਰਬਨ ਡਾਈਆਕਸਾਈਡ ਆਕਸਾਈਡ ਆ।
ਕਰ ਦਈਏ ਫਰੋਜੀ ਟੂਸ ਉਹ ਸਾਰੀ ਪੂਛ।
ਆਹੋ,
ਤੇ ਕੱਕਾ ਕਰ
ਆਏ ਉਹ
ਇਹਨੇ ਆਹ ਉਦਾਸੀ ਕਰਨ ਮਾੜਾ ਮੇਰਾ
ਹੈਗਾ ਤਾਂ ਲਿਬੜ ਜਾਣਾ ਢਿੱਡ।
ਬਾਇਓ ਹੈਜ਼ਰਡ।
ਭਰਾ ਖੜੇ ਹੋ ਜਾ ਹੁਣ ਤੂੰ ਜੋ ਮਰਜ਼ੀ ਹੋ।
ਉਹਦੇ ਤਾਂ ਕੀ ਸੋਡੀਅਮ।
ਠੀਕ ਆ।
ਕਾਹਲੀ ਨਾ ਕਰ ਨਾ, ਆਰਾਮ ਨਾਲ ਲਾ, ਆਰਾਮ ਨਾਲ ਬਸ।
ਕਲਰ ਪੋਟਾਂ ਓਕੇ ਤੇਰੇ ਯਾਰ ਨਾਲ ਕੁੜਤਾ ਪਜਾਮਾ ਮੇਰਾ ਭਰਾ ਮਾੜਾ ਪਰੇ ਰੱਖੀ, ਫੇਰ ਨਾ ਕਹੀਂ ਛਿੱਟਾ ਪੈ ਜਾਵੇ।
ਮਾੜੇ ਧਿਆਨ ਰੱਖੀ।
ਆ ਤੂੰ ਤੇ ਜਾਲੇ ਤੇ ਲਾਉਣਾ ਮਾੜਾ ਮੋਟਾ ਕਿ ਨਹੀਂ?
ਡੈਡੀ, ਇਹਦਾ ਇੱਕ ਗੁਲਾਬੀ ਕਰਨਾ ਲਿਆ ਦਿਓ ਇਹਨੂੰ ਵੀ ਫੜ ਕੇ।
ਵੇਖ ਲਓ।
ਚਾਚਾ, ਇੱਕ ਦੇ ਮੈਂ ਲਾਇਆ ਸੀ।
ਹਾਂ,
ਤਾਂ ਮੈਂ ਚੰਗਾ।
ਠੀਕ ਆ, ਰੰਗ ਇਹ ਅੱਗੇ ਨੂੰ ਵੜਦਾ ਆਪ ਹੀ।
ਹੂੰ।
ਉਹ ਵਿੱਚ ਉਹ ਨਹੀਂ ਪਾਇਆ ਥਿਨਰ, ਤਾਂ ਕਰਕੇ
ਪਨਾਲੀ।
ਫਰੋਜੀ ਦਾ
ਆ ਆਰਾਮ ਨਾਲ, ਆਰਾਮ ਨਾਲ।
ਆ ਚਾਤੀ ਵੀ ਲਪੇਟਤੀ।
ਆਪਾਂ ਲਾਇਆ ਹੀ ਨਹੀਂ ਹੈ।
ਹੈਂ,
ਫਰੋਜੀ ਦਾ ਮੈਂ ਕਿਹਾ ਕਿਸੇ ਦੇ ਲਾਇਆ ਹੀ ਨਹੀਂ।
ਰੋਜੀ ਹੁਣ ਲਾਉਂਦੇ ਆ, ਪਹਿਲਾਂ ਹੁਣ ਗੁਲਾਬੀ ਪਹਿਲਾਂ ਸਾਰਿਆਂ ਦੇ ਲਾਉਂਦੇ ਆ।
ਰੱਖ ਲਓ ਇੱਥੇ, ਕੱਲ ਨੂੰ ਉਹ ਲਾ ਦਾਂਗੇ।
ਮੈਂ ਕਹਿੰਦਾ ਦੁਪਹਿਰ ਨੂੰ ਲਾਵਾਂਗੇ ਅਜੇ।
ਆਹੋ, ਉਹ ਮਾੜਾ ਉਹਨੂੰ ਮਾੜਾ ਜਿਹਾ ਲਾ।
ਜੇ ਕਿਸੇ ਦੇ ਉੱਪਰ ਹਨਾ E442 ਲਿਖਿਆ ਹੋਵੇ ਹਨਾ, ਕੈਮਰੇ ਵਾਲੀ ਨਹੀਂ
ਆਹੋ, ਬਸ। ਮੈਂ ਕੀ ਕਹਿੰਦਾ,
ਹਾਂ,
ਜੇ ਲਿਖਿਆ ਹੋਵੇ ਨਾ ਜਾਂ ਕਿ ਉਹਦੇ ਵਿੱਚ ਸੀਐਲ ਦਾ
ਫਰੋਜੀ ਆ ਉਹ ਕੱਲ ਨੂੰ ਲਾ ਦਿੰਦੇ ਆ,
ਕੱਲ ਨੂੰ ਲਾ ਦਈਏ।
ਦਾ ਵੀ
ਜਾਂ ਸਵੇਰੇ ਉੱਠ ਕੇ ਲਾ ਦਿਓ ਤੁਸੀਂ। ਉਹ ਕਰਕੇ ਦੇਖ ਲਓ।
ਪਾਣੀ ਉਹਦੇ ਵਿੱਚ ਆ ਹੋਰ ਪਾ ਲਵਾਂਗੇ।
ਆ ਰੰਗ ਰੱਖ ਲੈ ਇੱਥੇ ਜ਼ਰੂਰ। ਆ ਮੈਨੂੰ ਦੇ ਦੇ ਬਸ। ਚੱਲੇ ਆ।
ਉਹ ਬੈਗ ਵੀ
ਸੋਹਣੀਆਂ ਬਣਾਈਆਂ 911।
ਇਹ ਵੀ ਰੰਗ।
ਅੱਛੀ ਗੱਲ।
ਆ ਗਈ ਆ ਮਸ਼ਹੂਰੀ ਜੀ।
ਮੈਂ ਆਪਣਾ ਨਾਂ ਨੂੰ ਨਹੀਂ ਬਣਾਇਆ ਹੁਣ।
ਨਹੀਂ ਨਹੀਂ, ਉਹਨੇ ਨੰਬਰ ਹੀ ਲਿਖਾਇਆ।
911 ਲਿਖਿਆ।
ਉਹ ਸਹੀ ਆ, ਮੈਂ ਕਹਿੰਦਾ ਜਿਹੜੀਆਂ ਛੋਟੀਆਂ ਛੋਟੀਆਂ ਤੁਸੀਂ ਬਣਾਏ ਨਾ ਨਿਕਲੇ ਨਾ ਬਾਤ ਹੈ, ਇਹਦੇ ਜਿਹੜੇ ਮਰਜ਼ੀ ਲਾ ਲਵੇ ਹੈ, ਇਹਦਾ ਫੜ ਕੇ ਲਾ ਦੇਵੇ ਅਗਲਾ।
ਉਹ ਆਹੋ, 7 mm ਦੇ। ਹਾਂ ਹਾਂ,
ਚਾਚਾ ਹੁਣ ਚੱਲ, ਤੇ ਸਾਨੂੰ ਇੱਕ ਛੁੱਟੀ ਤੇ ਇੱਕ ਪੇਪਰ ਬਸ ਖਤਮ ਹੋ ਗਿਆ।
10-15 ਦੀਆਂ ਚਿੱਟੀਆਂ ਪਾ ਹੁਣ ਗੇਮਾਂ ਖੇਡਣ ਨੂੰ ਦੇ। ਹੁਣ ਆਪਾਂ ਵੀ ਬਸ ਗੇਮਾਂ ਖੇਡਦੇ
ਹੋਰ ਡੈਡੀ ਕਿੰਨਾ ਵਧੀਆ ਲੱਗਦਾ।
ਜੱਸੇ।
ਹਲੇ ਸੁੱਕੂਗਾ ਫੇਰ ਬਣਨਾ ਰੰਗ ਇਹ।
ਜੱਸੇ, ਹੁਣ ਆਪਾਂ ਵੀ ਬਸ ਹੁਣ ਗੇਮਾਂ ਖੇਡਦੇ ਗੇਮਾਂ ਖੇਡਦੇ ਹੀ ਆ।
ਹੁਣ ਬੈਠੂਗਾ ਮਾੜਾ ਜਿਹਾ ਉੱਠ ਗਿਆ।
The next morning.
ਸਾਡੇ ਤੋਂ ਨਹੀਂ ਇਦਾਂ ਹੁੰਦਾ ਜੀ, ਤਾਂ ਮੈਂ ਕਿਹਾ ਵੇਟ ਕਰ ਲਓ। ਚੈੱਕ ਕਰ ਜੱਸਿਆ, ਸਹੀ ਆ।
ਜੱਸਿਆ ਹੁਣ ਇੱਕ ਉਹ ਫੜ ਕੇ ਰੱਤਾ ਜਿਹਾ, ਰੱਤਾ ਰੱਤਾ ਆ ਜਿਹੜਾ।
ਆਹਾ ਆਹਾ,
ਹਾਂ
ਇਹਨੂੰ ਉੱਚੀ ਛੱਡ ਦਵਾਂ।
ਇੱਕ ਪਾਸੇ ਲਾਉਣਾ।
ਆਹੋ ਹਾਂ।
ਇੱਧਰ ਬੜੇ ਮੈਂ ਸਾਰੇ ਅੱਜ ਬਾੜੇ ਆ ਅੱਜ।
ਕੋਈ ਨਾ ਕੋਈ ਨਾ, ਥੋੜੀ
ਇਹਦੇ ਵੀ ਇੱਧਰ ਹੀ
ਫੜਿਆ ਥੱਲੇ ਨਾ ਕਰ।
ਪੂਛ ਤੇ ਦਾ ਦੱਸਣਾ ਨੂੰ।
ਉਹਨੂੰ ਫੜ ਲੈ ਇੱਧਰ, ਇਹਨੂੰ ਵੀ ਫੜ ਲੈ ਸਾਈਡ ਨੂੰ ਉਹਦੇ। ਹਾਂ, ਇਹ ਜਦੋਂ ਉੜਦੇ ਆ ਇਹ ਪਤਾ ਲੱਗਦਾ।
ਉਹਦੀ ਪੂਛ ਨੂੰ ਵੀ ਕਰਦੀ ਹੈ। ਉੜਦਾ ਸੋਹਣਾ ਲੱਗਦਾ। ਇਹਦਾ ਭਰਾ ਸੀ, ਇੱਕ ਮਿੰਟ।
ਚਾਚਾ ਉਹਦੇ ਦੌੜ ਦੇ ਪੱਲੇ ਚ ਲਕੀਰ ਜੀ ਆ ਹਨਾ ਪੂਰੀ ਜੀ, ਬਸ ਵੀ ਉਹੀ ਆ।
ਇਹਦਾ ਭਰਾ ਸੀਗਾ।
ਪੂਛ ਕਰਦਾ ਜੀ।
ਪੂਛ
ਕੰਨੀਆਂ ਬਾਰੇ ਗੱਲ।
ਕੰਨੀਆਂ ਪਰੇ ਉਹ ਕੀ ਛੱਡੀ ਜੈਸੇ ਉਧਰ ਫੜ ਕੇ ਰੱਖ।
ਫੜਾ ਇੱਧਰੋਂ, ਛੱਡ ਦੋ
ਠੀਕ ਆ।
ਹਾਂ ਤਾਂ ਹੀ ਹੋਰ
ਘਾਟੇ ਤੇ ਲਾਉਣ ਲੱਗੇ।
ਉਹ ਕੰਨੀਆਂ ਘੱਟ ਆ ਇਹਦੇ।
ਕੰਡ
ਮੈਂ ਘਰੇ ਹੀ ਆ। ਮਾੜੀ ਦਹੀਂ ਦਾ ਉਹ ਪਾਵਰ ਚੱਲ ਜੀ।
ਉਹਨੂੰ ਉੱਪਰ ਨਾ ਸੱਦਿਓ ਇਹਨੂੰ,
ਆਈ ਆਈ ਮਾੜਾ ਉੱਪਰ ਕੋਠੇ ਤੇ ਆਈ। ਇੱਧਰ ਹੀ ਆਪਣੇ ਵੱਲ ਹੀ ਮੈਂ ਫੜ ਲਵਾਂ ਮਾੜੀ।
ਬਹੁਤ ਇਸੇ ਇੱਕ ਥੱਲੇ ਨਾ ਇਹ ਉਦਾਂ
ਕੋਠੇ ਦੇ ਨਾਲ ਉਹਨੂੰ ਸੱਦਿਓ।
ਆ ਦੋ ਰੰਗ ਲਿਆਂਦੇ ਆ, ਆਹ ਲਾਏ ਸੀ ਪਹਿਲਾਂ, ਆਹ ਵਾਲਾ ਲਾਇਆ
ਹੀ ਆ।
ਆ ਇਹਦਾ ਵਿਚਾਰੇ ਨੇ ਕੈਦੋ ਆਪਣਾ ਇੱਥੇ ਬੈਠਾ ਉਹ ਕਿੱਥੇ ਗਿਆ ਕੈਦੋ?
ਰੰਗ ਗੁਲਾਬੀ ਆ, ਤੇ ਹੁਣ ਆਹ ਨੀਲਾ ਜਿਹਾ ਲਾਉਣ ਲੱਗੇ ਆ। ਤਿੰਨ ਚਾਰ ਕਬੂਤਰਾਂ ਨੂੰ ਲਾਇਆ,
ਵੱਡੇ ਫੋਟੇ ਵਾਲਾ।
ਨਹੀਂ, ਉਹਦਾ ਭਾਈ ਆ ਤੇ ਬੈਠਾ ਆ ਕੈਦੋ ਆ ਭਾਜੀ, ਲੰਗੜਾ ਕਬੂਤਰ ਆ, ਲੱਤ ਟੁੱਟੀ ਵਾਲਾ ਆ ਸੀ ਉਹ ਕੱਲ ਜਿਹੜਾ
ਉਹ ਵਾਲਿਆਂ ਨੂੰ ਲਾਇਆ। ਮੰਮਾ ਹੁਣ ਆਹ ਨੀਲਾ ਜਿਹਾ ਲਾਇਓ।
ਆਹੋ ਇਹ ਭਰਾ ਜਿੱਦੀ ਬਹੁਤ।
ਇਹਦੇ ਲਾਉਣੇ
ਆਹੋ, ਇਹ
ਵਾਧੂ।
ਮਸਾਂ ਮਸੀ ਆਇਆ ਥੱਲੇ,
ਆਹ ਤਾਂ ਕੱਲ ਵੀ ਲਾਇਆ ਸੀ।
ਮਸੀ ਆਇਆ ਥੱਲੇ।
ਤੇ ਜਿਹੜਾ ਕੱਲ ਉੱਧਰ ਲਾਇਆ ਸੀ ਉਹ
ਉਹ ਤੇਰਾ ਭਲਾ ਹੋ ਜੇ।
ਉਹ ਆਇਆ ਕਿੱਦਾਂ ਹੋਈ ਇਹਦੀ ਲੱਤ ਜੀ ਕਿੱਦਾਂ
ਇਹ ਚਾਚਾ ਅੱਜ ਨਹੀਂ ਆਪਾਂ ਲਾਣਾ।
ਨਾ
ਇਹ ਆਪਣਾ ਗੂੜਾ ਫਰੋਜੀ ਬਣ ਗਿਆ,
ਨੀਲਾ ਇਹ ਆ।
ਕੂੜਾ
ਚਾਚੇ ਦੀ ਟੀ-ਸ਼ਰਟ ਵਰਗਾ ਹੋ ਗਿਆ।
ਆਹੋ,
ਸਪੈਲਟ ਪਾਵਾਂ
ਉੱਦਾਂ ਦਾ ਹੀ ਆ ਨਾ ਭਾਈ। ਆ ਦਿਓ ਇਹ ਥਿਨਰ
ਇਹ ਕੀ ਆ?
ਤਿੰਨ ਰਿਆ, ਤਿੰਨ ਰਿਆ
ਚਾਚਾ ਕਹਿੰਦਾ ਸੀ।
ਸਪੈਲਟ ਦੇ।
ਲਿਆ ਬਈ।
ਪੂਛ ਨੂੰ ਲਾ ਪਹਿਲਾਂ, ਪੂਛ ਸਹੀ ਕਰੀਏ ਇਹਦੀ।
ਪੂਛ ਲਓ ਜੀ,
ਪੂਛ ਤੇ ਮੈਂ ਕਿਹਾ ਹੋਰ ਲਾ ਦਈਏ, ਪੁੱਠਾ ਕਰ ਲਾ।
ਆਹੋ, ਫਿੱਕਾ ਹੋ ਗਿਆ।
ਪੁੱਠਾ ਕਰਕੇ
ਇੱਕ ਉਹ ਲਾਇਆ ਪਾਣੀ 'ਚ ਲਾਇਆ ਸੀ,
ਉਦਣ ਮਾੜੇ ਉਹਦੀ ਟੈਸਟ ਜਿਹਾ ਕੀਤਾ ਸੀ।
ਅੱਛਾ,
ਐਕਸਪੈਰੀਮੈਂਟ ਕਰਦੇ ਸੀ।
ਜੇ।
ਹਾਂ, ਇਧਰੋਂ ਹੱਥ ਚੱਕਿਓ।
ਪੂਛ ਮਾੜੀ ਖੋਲਾਂ ਚਾਚਾ?
ਇੱਕ ਮਿੰਟ,
ਚਾਚਾ ਇਹਦੇ ਮੈਂ ਕਹਿੰਦਾ ਫਰੋਜੀ ਝਾਲਰ ਬਣਾ ਦਿਓ,
ਕਿੱਦਾਂ ਲਾਉਣਾ ਇਹਦੇ?
ਝਾਲਰ ਬਣਾ ਦੀ
ਝਾਲਰ ਬਣਾ ਦਿਓ।
ਥੋੜਾ ਅੰਦਰ ਨੂੰ ਕਰ, ਛੱਡ ਦੇ।
ਮੈਂ ਤੈਨੂੰ ਪਰ ਮਾਰਦਾ, ਕਹਿੰਦਾ ਮੈਨੂੰ ਛੱਡ ਦੇ।
ਸਹੀ ਆ।
ਹਾਂ,
ਨੀਲਾ ਜਿਹਾ ਰੰਗ ਕੀਤਾ ਇਹਨੂੰ। ਹੋਰ ਵੀ ਕਰਨਾ ਕਿਸੇ ਨੂੰ ਜੇ ਬਹੁਤ ਆ।
ਮੈਂ ਗੰਗੂ।
ਕਿੰਨੇ ਕਰਤੇ?
ਨਵਾਂ ਦੇ ਕੀਤੇ।
5 ਹੋ ਗਏ।
ਹਾਂ, ਕੱਲ ਉਹ ਵੀ ਕੀਤੇ ਸਵੇਰੇ ਵੀ।
ਆਹੋ, ਕੱਲ ਉੱਧਰ ਕੀਤੇ ਸੀ।
ਹੁਣ ਚਾਚਾ ਕਿਹੜਾ ਫੜ ਗਿਆ? ਲਾਲ ਕਾਲਾ ਝੰਡਾ ਫੜਾ।
ਆਹ ਬੱਚਾ ਵੀ ਔਖੇ ਔਖੇ ਸਾਹ ਲੈਣ ਲੱਗਾ, ਇਹਦਾ ਪਤਾ ਨਹੀਂ ਹੁਣ। ਚੋਗਾ ਨਹੀਂ ਪਾਇਆ ਹਨਾ ਇਹਨੂੰ।
ਜਿਹਨੂੰ ਉਹ ਵਿਚਾਰਾ ਚੋਗਾ ਨਹੀਂ ਦਿੱਤਾ ਨਾ ਮਾਂ ਪਿਓ ਨੇ,
ਇਹਨੂੰ ਵਿਚਾਰਾ।
ਤਾਂ ਆਪ ਜੱਟ
ਹੁਣ ਹੱਥੀ ਦਿੱਤਾ ਪਰ ਗੱਲ ਨਹੀਂ।
ਦੇਖੋ ਹੁਣ ਕੀ ਬਣਦਾ ਇਹਦਾ। ਹਾਂ।
ਦੁੱਖ ਬਹੁਤ ਹੁੰਦਾ ਜਦੋਂ ਏਦਾਂ ਬੱਚੇ ਮਰਦੇ।
ਬਿਮਾਰ ਹੋਇਆ ਲੱਗਦਾ।
ਬਿਮਾਰੀ ਆ।
ਬਿਮਾਰ ਸੀਗਾ, ਦਵਾ ਤਾਂ ਦਿੱਤੀ ਹੈ, ਦੇਖੋ
ਚਾਚਾ ਕਲਰ ਕਿੰਨਾ ਸੋਹਣਾ ਬਣਿਆ ਦੇਖਿਓ।
ਦਵਾ ਤਾਂ ਦਿੱਤੀ ਜੇ ਹੋ ਗਿਆ ਵੀ ਠੀਕ।
ਚਲੋ ਇਸਕੇ ਵੀ ਲਾਈਏ ਅਸੀਂ।
ਇਹਦੇ ਕਿੱਦਾਂ ਲਈਏ?
ਇਹਦੇ ਚਾਚਾ ਏਡਾ ਵੱਡਾ ਵਾ।
ਅੱਜ ਆਪਾਂ ਆਹ ਵਾਲੇ ਕਬੂਤਰਾਂ ਨੂੰ ਰੰਗ ਲਾਇਆ।
ਅੱਛਾ, ਹੋਇਆ ਕੀ ਹੈ ਇਹਨੂੰ?
ਪਤਾ ਨਹੀਂ ਯਾਰ, ਟੋਕਾ ਨਹੀਂ ਦਿੱਤਾ।
ਹੈ।
ਕਿੱਥੇ ਸਹੀ ਆ?